ਗੁੰਨ ਗੁੰਨ। ਹਾਂ, ਗੁੰਨ।
ਪਾਣੀ ਚਾਹੀਦਾ ਇਹਨੂੰ।
ਤੇ ਕਿੱਥੇ ਪਾਣੀ?
ਨਹੀਂ, ਅੱਗੇ ਪਤਾ ਲੱਗਾ।
ਇਹ ਤੇ ਕਰਦੀ ਆ। ਹਾਂ, ਆਦਾ ਪਾਣੀ ਲਾਉਂਦੀ ਆ।
ਨਹੀਂ।
ਲਾ ਲਾ ਫੇਰ ਅੰਜ।
ਦੋ ਦੋ ਹੱਥਾਂ ਨਾਲ, ਦੋ ਹੱਥਾਂ ਨਾਲ। ਦੂਜਾ ਹੱਥ ਵੀ ਲਾ, ਉਹ ਦੂਜਾ ਹੱਥ ਵੀ।
ਚੱਲ, ਉਹਨੂੰ ਗੁੰਨ ਦੇ, ਉਹਨੂੰ ਗੁੰਨ ਦੇ।
ਬਾਈ।
ਬਸ ਬਸ, ਪਾਣੀ ਨੀ ਪਾਉਣਾ, ਪਤਲਾ ਹੋ ਜਾਊਗਾ ਜੀ।
ਬਾਈ।
ਹਾਂ, ਬਸ।
ਰੋਜ਼।
ਬਸ ਬਸ ਬਸ।
ਬਸ ਕਾਂ ਲੈ ਗਿਆ, ਕਾਂ ਲੈ ਗਿਆ, ਆ ਕਾਂ ਲੈ ਜਾ।
ਉਹਨੂੰ ਗੁੰਨ ਦੇ ਉਹਨੂੰ। ਬਸ ਤੇ ਹੋਰ ਵੇਖ ਲਓ, ਘੁਮਾਈ ਜਾਂਦੀ ਆ। ਚੱਲ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ ਦੂਜੇ ਬੰਨੇ। ਹਾਂ, ਗੁੰਨ ਗੁੰਨ। ਮਾਰ ਤੇ ਛੋਟਾ ਅੰਜ ਮੁੱਕਾ ਮਾਰ ਵੇ ਤੇ ਛੋਟਾ। ਚੱਲ ਗੁੰਨ ਗੁੰਨ। ਮਾਰ ਮਾਰ, ਮੁੱਕਾ ਮਾਰ।